ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਆਂ ਮੇਰੇ ਪਿੰਡ ਰੱਖੜੀਆਂ ਲੈ ਕੇ, ਤੇ ਆਹ ਦੋ ਸੂਟ ਆਪਣੇ ਕੋਲੇ ਕਸਟਮਰ ਦੇ ਸੀਗੇ, ਇਹ ਆਪਾਂ ਫੜਾਉਣੇ ਆ ਰਾਹ 'ਚ ਜਾਂਦੇ ਹੋਇਆਂ ਨੇ। ਤੇ ਮਠਿਆਈ ਵਗੈਰਾ ਆਪਾਂ ਰਾਤ ਲੈ ਆਂਦੀ ਸੀਗੀ, ਰੱਖੜੀਆਂ ਵੀ ਲਿਆ ਕੇ ਰੱਖ ਲਈਆਂ ਸੀਗੀਆਂ। ਬਸ ਹੁਣ ਆਪਾਂ ਤੁਰ ਦਿਆਂਗੇ। ਤੇ ਬੱਚੇ ਅਜੇ ਉੱਠੇ ਨਹੀਂ ਹੈਗੇ ਗੇ। ਆਹ ਸੂਟ ਮੈਂ ਆਪਣਾ ਰਾਤ ਹੀ ਬਣਾਇਆ ਗਾ ਤੇ ਕਾਟਨ ਦਾ ਹੀ ਹੈਗਾ, ਰੈਡੀ ਕੀਤਾ ਸੀ। ਕੰਮ ਆਪਣਾ ਸਾਰਾ ਪਿਆ, ਚਲੋ ਦੇਖੀ ਜਾਊ, ਹੋ ਜਾਊਗਾ। ਤੇ ਆਪਾਂ ਹੁਣ ਤੁਰਦੇ ਹਾਂ। ਰਾਹ 'ਚ ਆਪਾਂ ਜਾਂਦੇ ਹੋਏ ਥੋੜ੍ਹੀ ਜਿਹੀ ਵੀਡੀਓ ਬਣਾਵਾਂਗੇ, ਉੱਥੇ ਬਣਾਵਾਂਗੇ ਜੀ। ਵੀਡੀਓ ਤੇ ਬਣੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਬਸ ਹੁਣ ਥੋੜ੍ਹਾ ਜਿਹਾ ਗਏ ਹੋਏ ਨੇ ਬਾਹਰ ਤੇ ਆਪਾਂ ਤੁਰਦੇ ਹਾਂ। ਆਪਾਂ ਜ਼ਿਆਦਾ ਮੈਂ ਕੁਛ ਨਹੀਂ ਤਿਆਰ ਹੋਈ, ਬਸ ਇਸ ਤਰ੍ਹਾਂ ਆਪਾਂ ਸਿੰਪਲੀ ਰਹਿਣਾ ਪਸੰਦ ਕਰਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਰਾਹ 'ਚ ਵੀਡੀਓ ਬਣਾਵਾਂਗੇ, ਮੈਂ ਪਹਿਲਾਂ ਹੀ ਬਹੁਤ ਲੇਟ ਆ।
ਮੀਂਹ ਕਿੰਨਾ ਕੁ ਪੈ ਗਿਆ?
ਥੋੜਾ ਜਿਹਾ ਪੈਸਾ ਆਟਾ ਦੇ ਤੂੰ ਸੁਣ। ਕਹਿੰਦੀ ਰੱਜਾ ਲਾਸ਼ ਕੇ ਪਤਾ ਮੈਂ ਮੈਂ ਤਾਂ ਸੁਣਿਆ ਤੇ ਤਾਂ ਸੁਣ ਕੇ।
ਨਾ ਮੈਂ ਸੁੱਤੀ ਪਈ ਸੀ, ਦੇਖ ਲਾ।
ਸੁਪਨੇ ਚ ਕਰਦੀ ਕਰਦਾ ਹੋਣਾ। ਚਲ,
ਇਹਦਾ ਛਿੰਡੂਗਾ ਛਿੰਡੂਗਾ।
ਇੱਧਰ ਕਰੋ। ਚਲ ਕੋਈ ਨੀ, ਬਾਅਦ ਚ ਸੁਣੀ ਜਾਏ।
ਆਦੇ ਆਪਣੇ ਦੂਜੇ ਪਏ ਆ ਗੁਲਾਬ ਜਾਮਣ, ਰਸਗੁੱਲੇ।
ਇੱਧਰ ਨੂੰ। ਅੱਛਾ, ਇਹਦਾ ਕੈਮਰਾਮੈਨ ਵਾਲੇ ਨੇ ਪਤਾ ਨੀ ਲੱਗਦਾ ਕਿੱਦਾਂ।
ਉਹ ਦੇ ਲਾ ਕਿ ਕਿ ਜੂਠਾ ਕਦੋਂ ਵਿੱਚ ਰੱਖਤਾ ਕਿਹੜਾ ਸੀ?
ਚਲੋ ਕੋਈ ਖੁਸ਼ ਹੋ ਜਾ ਪੂਰਾ।
ਅੱਛਾ, ਹੁਣ ਇਕੱਠੇ ਰਹਾਂਗੇ।
ਪੈਸੇ ਫਿਰ ਉਹ ਹਿਸਾਬ ਨਾਲ ਦੇ।
ਪੰਜ ਛੇ ਹੁਣ ਇਕੱਠੀਆਂ ਬੰਦ
ਪੈਸੇ ਤੇ ਲਓ।
ਹੈ।
ਪੈਸੇ ਕਹਿੰਦੇ ਦੇ ਦੇ ਤੁਸੀਂ।
ਨਹੀਂ, ਕਹਿੰਦਾ ਪੈਸੇ ਤਾਂ ਲੋੜ ਹੀ ਨਹੀਂ।
ਬਸ ਲੋੜ ਨਹੀਂ, ਅੱਜ ਜਿਹਨੇ ਬੰਨਣੀ ਆ ਤਾਂ ਪੁੱਛ ਲਾ ਵੀ ਲੋੜ ਹੈ।
ਫਿਰ ਉਹ ਤਾਂ ਕਹੂਗਾ ਪੰਜ ਸੌ ਕੱਢ।
ਲੈ ਫਿਰ ਕੱਢ ਦੀ।
ਮੈਂ ਬੱਚਿਆਂ ਨੂੰ ਦੇ ਦਿੰਦੇ ਆ ਉਹਦੇ ਹੱਥ
ਕੱਢਣਾ ਹੀ ਪੈਣਾ, ਵੀਰੇ ਦਿੰਦੇ ਹੁੰਦੇ ਨੇ।
ਮੈਨੂੰ ਕਿੱਥੇ?
ਉੱਤੇ ਫਿਰ ਤਾਂ ਪਤਾ ਨਹੀਂ ਕਿੰਨਾ ਮੁੰਡੇ ਦਾ।
ਯਾਰ, ਇਹਨਾਂ ਨੂੰ ਤਾਂ ਮੋਦੀ ਮਾਰਾ।
ਮੋਜ ਹੀ ਮੋਜ ਹੈ।
ਕੱਲ ਕਹਿੰਦਾ ਵੜ ਮੈਨੂੰ ਬੈਠਾ ਉੱਥੇ, ਵੜ ਮੈਂ ਕੁੜੀ ਵੀ ਪਾਉਣ ਜਾਣਾ ਸੀ।
ਬੱਚੇ ਬੱਚੇ ਦੇ ਸਾਡੇ
ਕਹਿੰਦਾ ਮੈਨੂੰ ਦਸ ਵੀਹ ਰੁਪਏ ਤਾਂ ਮਿਲ ਜਾਂਦੇ ਰੱਖੀ ਦਾ।
ਹੈਂ?
ਮੈਨੂੰ ਨਹੀਂ ਆ।
ਜਦੋਂ ਵੱਡਾ ਹੋ ਗਿਆ ਤਾਂ ਕੁਛ ਨਹੀਂ ਹੈਗਾ ਤੁਹਾਨੂੰ।
ਇੱਥੇ ਹਰੀ ਬਾਲ ਤੇ ਆਉਂਦੇ ਆ।
ਹੱਥ ਹੱਥ ਤੱਕ ਫੜ ਲੈਂਦੇ ਰਾ, ਫੁੱਟ ਤੱਕ ਚਾ ਲੈਂਦੇ।
ਦੋ ਮਿੰਟ, ਦੋ ਮਿੰਟ।
ਠੀਕ ਆ।
ਦੁਕਾਨ ਮੇਰਾ ਤਾਂ ਲੱਕ ਤੇ ਜਮਾ ਕਿਨਾਰੇ ਤੇ ਹੁਣ ਤੇ
ਪਾੜ ਦੇ ਬੁਲਾਉਣਾ।
ਮਾੜੀ ਹੁੰਦੀ ਹੈ।
ਪੁੱਤਰ ਆਇਆ ਸੀ ਕੋਈ।
ਜਾਇਆ ਹੀ ਮੈਂ।
ਇੱਧਰ ਚੱਕ।
ਮਾਰਿਆ ਨਾ।
ਹੋਰ ਖਵਾ ਦੇ, ਹੋਰ ਖਵਾ ਦੇ।
ਹੂੰ
ਸਾਰਾ ਹੀ ਖਾ।
ਚੱਲ ਤੁਹਾਡਾ ਮੂੰਹ ਵੀ ਅੱਡਿਆ।
ਚੱਲ ਅਮਨ,
ਅਮਨ।
ਅਮਨ ਚੱਲ।
ਨੂਰ ਇੱਧਰ ਜਾ ਕੇ।
ਲਓ ਜੀ, ਦੇਖੋ ਇਧਰ ਨੂੰ,
ਹਾਂ,
ਉਧਰ ਨੂੰ ਦੇਖਦੇ ਨੇ ਕੈਮਰਾਮੈਨ ਸਾਹਿਬ।
ਮੈਂ ਬੰਦਾ ਤਾਂ ਪਾਸੇ ਮਾਰੀ ਜਾਂਦੀ ਹੈ, ਕਹਿੰਦੀ ਹੱਥ ਤਾਂ ਵਿਹਲੇ ਨਹੀਂ ਹੈਗੇ। ਚੱਲ ਖਵਾ ਦੇ ਹੁਣ।
ਮਿਊਜ਼ਿਕ ਨਹੀਂ ਲਾਉਣ ਨੂੰ ਕਿਹਾ ਮੈਂ।
ਦੇ ਦੇ, ਖਾ ਲਾ, ਚੱਕ ਲੈ।
ਓਏ ਤਾਂ ਨਿਕਲੀ ਜਾਂਦੀ ਜਦੋਂ ਹੈ ਕਰਦਾ, ਖਾਂਦਾ ਹੀ ਨਹੀਂ ਆਉਂਦਾ।
ਚਲੋ।
ਲਓ ਬਈ, ਚਲੋ ਦੇ ਦੋ ਪੰਜਾਹ ਰੁਪਏ ਨੂਰ ਨੂੰ। ਬਹੁਤ ਆ ਹੈ ਨੂਰ? ਮਾਤਾ ਬਹਿ ਜਾ।
ਹੂੰ, ਤੈਨੂੰ ਕਹਿੰਦਾ।
ਲਿਆਓ, ਦਿਓ ਸ਼ਗਨ।
ਜਿਹਦੇ ਕੋਲ ਮੈਂ ਕਹਿੰਦਾ ਚਾਲੀ ਪੰਜਾਹ ਕਿੱਲੇ ਆ, ਠੇਕੇ ਤੇ ਹੀ ਹੁਣ, ਠੇਕਾ ਹੀ ਮੈਂ ਸਾਰੀ ਜ਼ਿੰਦਗੀ ਨਹੀਂ ਮੁੱਕਦਾ।
ਕੀ ਖਾਣਾ? ਆ ਜਾ ਉਰੇ ਆ, ਮੇਰੇ ਕੋਲ ਲਿਆ, ਆ ਜਾ, ਮੈਨੂੰ ਵੀ ਦੇ ਦੇ।
ਇੱਥੇ ਦਾ ਜਿੰਨੇ ਪੈਸੇ ਲਾ ਕੇ ਉੱਧਰ ਜਾਂਦਾ ਅਗਲਾ, ਇੱਥੇ ਦਾ ਉਨੇ ਪੈਸਿਆਂ ਦਾ ਵਿਆਜ ਨਹੀਂ ਮੁੱਕਦਾ।
ਉਹੀ ਤਾਂ ਗੱਲ ਆ, ਆਪਦੀ ਰੋਟੀ ਜੋਗਾ ਵਧੀਆ।
ਆਪਦੀ ਰੋਟੀ ਜੋਗਰਾ ਮੰਨ ਲਾ ਪੰਜ ਸੱਤ ਕੀ
ਹਾਂ, ਪਰਿਵਾਰ ਨੂੰ, ਹਾਂ, ਮਾੜਾ ਮੋਟਾ ਆਪ ਹ- ਹੱਥ ਪੱਲਾ ਮਾਰੀ ਜਾ,
ਸਤਿ ਸ਼੍ਰੀ ਅਕਾਲ ਬੁਲਾ ਦੇ ਤੇ ਸਤਿ ਸ਼੍ਰੀ ਅਕਾਲ ਜੀ,
ਪੰਜ ਸੱਤ ਕਿੱਲੇ ਨੇ ਜੇ
ਨਾਲੇ ਪਰਿਵਾਰ ਦੇ ਵਿੱਚ,
ਉੱਚੀ ਦੇਣ ਬੋਲ ਕੇ ਇਹ ਸਤਿ ਸ਼੍ਰੀ ਅਕਾਲ।
ਨਾਲੇ ਪਰਿਵਾਰ ਦੇ ਵਿੱਚ, ਹਨਾ? ਇਹ ਜ਼ਿੰਦਗੀ ਸਾਰਿਆਂ ਨੂੰ ਵਧੀਆ। ਐਵੇਂ ਲੋਕ।
ਵੀਰਾ ਉੱਠ ਕੇ ਤਿਆਰ ਨਹੀਂ ਹੋਇਆ ਹਜੇ?
ਬਜ਼ੁਰਗ ਸੀਗਾ, ਮੈਂ ਬਾਰ੍ਹਵੀਂ ਬਣਾ ਕੇ ਆਇਆ ਕਿਤੇ ਨਾ,
ਹੂੰ ਹਾਂ
ਉਹ ਆਪ ਮੂੰਹੋਂ ਦੱਸਦਾ ਸੀ, ਕਹਿੰਦਾ ਅਸੀਂ ਤਿੰਨ ਜੀ ਕਮਾਉਂਦੇ ਆ, ਕਹਿੰਦਾ ਸਾਡੇ ਚ ਇੱਕ ਜਣਾ ਘਰੇ ਵੀ ਹੋਵੇ ਨਾ, ਸਾਨੂੰ ਦੁੱਖ ਦਾ ਵੀ ਇਹ ਘਰੇ ਕਿਉਂ ਆ। ਕਹਿੰਦਾ ਇਕੱਲਾ ਬੰਦਾ ਇਕੱਲੇ ਜੋਗੇ ਕਮਾ ਸਕਦਾ। ਤੇ ਉਹਨੇ ਸਰਕਾਰਾਂ ਨੇ ਸਿਸਟਮ ਇਦਾਂ ਰੱਖਿਆ, ਟੈਕਸ ਟੂਕਸ ਇੰਨੇ ਆ, ਤੁਹਾਡੀ ਤਨਖਾਹ ਤੋਂ ਕੱਟੇ ਨੇ ਬਈ ਖਰਚੇ ਜੋਗੇ ਬਚ ਗਏ।
ਖਾ ਲਾ।
ਉਧਰ ਦਾ ਫਿਰ ਉਧਰਲਾ ਪੈਸਾ ਤਾਂ ਉਨਾ ਹੀ ਚੱਲਣਾ ਜਿੰਨਾ ਉਧਰ ਬਣਾਵਾਂਗੇ।
ਹਾਂ, ਉਹਦਾ ਘੋਲ ਨਾਲ ਕੰਮ ਆ।
ਉਹ ਤਾਂ ਇੱਧਰ ਆ ਕੇ ਬੈਨੀਫਿਟ ਹੁੰਦਾ ਬੰਦੇ ਨੂੰ।
ਕੁਛ ਮਰਜ਼ੀ ਚੱਕ
ਤੂੰ ਨਹੀਂ ਖਵਾਉਣਾ?
ਚੈੱਕ ਚੈੱਕ ਕਰਕੇ ਲਿਆਂਦੀ ਆ, ਮੈਂ ਖਵਾਉਣੀ ਆ।
ਆਜੋ ਜੀ,
ਆਇਆ ਪੁੱਤ, ਠੀਕ ਹੈ।
ਚਲੋ ਨਿੱਕੇ।
ਇੱਥੇ ਆ।
ਐਸੇ ਨਾਲ ਨਹੀਂ ਨਾ।
ਚਲੋ ਦੂਜੇ ਨੂੰ ਸੱਦ ਲੈ, ਆਇਆ ਤਾਂ ਨਾਲ।
ਆ ਦੇਖੋ ਭਾਈ, ਪਸੰਦ ਆ ਭਾਈ?
ਹਾਂ, ਉਹ
ਹੈ
ਡੋਰੇਮੋਨ।
ਉਹ ਆ ਆਪਣਾ
ਛੋਟਾ ਉਹ ਆ
ਕਾ ਵੀ ਨਾ।
ਨਿੰਜਾ ਹਥੌੜੀ।
ਨਿੰਜਾ ਹਥੌੜੀ ਆ। ਹਾਂ, ਨਿੰਜਾ ਹਥੌੜੀ।
ਦੇਖਦਾ ਨਾ ਨਿੰਜਾ ਹਥੌੜੀ?
ਕਾਰਟੂਨ ਜੇ ਨਹੀਂ ਹੁੰਦੇ।
ਇਹਨੂੰ ਪਤਾ ਹੋਣਾ ਕੀ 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 ਆ ਉਹ।
ਇਹ ਕਿਹੜਾ ਗਾ ਇਹ? ਹੈ ਕਿਹੜਾ ਕਾਰਟੂਨ ਆ?
ਕਾਰਟੂਨ ਕਿਹੜਾ ਇਹ? ਦੇਖਦਾ ਇਹਨੂੰ?
ਨਾ।
ਯਾਦ ਨਹੀਂ।
ਹੂੰ ਆ ਕਿਹੜਾ ਕਾਰਟੂਨ ਆ? ਹੂੰ
ਭੁੱਲ ਗਿਆ, ਭੁੱਲ ਗਿਆ, ਯਾਦ ਨਹੀਂ ਨਾ ਕਰ।
ਗੱਠ ਵੱਜ ਗਈ ਲੱਗਦਾ।
ਪੜਦੀ ਬੜੀ ਉਹ ਜੀ ਪਈ ਆ। ਹੋ ਗਈ ਹਾਂ ਨਹੀਂ।
ਨਹੀਂ, ਹੁਣ ਉੱਧਰ ਹੀ ਲੈ ਲੈ ਤੇ ਜਾ ਕੇ ਪੈਸੇ
ਲਓ, ਛੋਟਾ ਭੀਮ ਬਣਦਾ।
ਉੱਪਰ ਚੱਕਿਆ।
ਉਹ ਉਧਰ ਜਾ ਕੇ ਫੋਟੋ ਖਿੱਚਾਂਗੇ ਆਪਾਂ।
ਕਿਹੜੀ ਬੰਨੀ ਆ ਰੱਖੜੀ ਦੇਖਾਂ?
ਲਓ ਜੀ,
ਹਾਂ, ਉਹ ਆ ਇਹ ਨਿੰਜਾ ਹਥੌੜੀ ਦੀ ਭੈਣ।
ਨਿੰਜਾ ਹਥੌੜੀ। ਹਾਂ, ਲਓ ਜੀ, ਆ ਬਰਫੀ ਖਾ ਲਓ,
ਕਿਹੜੀ ਭੈਣ ਹੁੰਦੀ ਹੈ ਕਿਹੜੀ ਉਹ? ਨਿੰਜਾ ਹਥੌੜੀ ਦੀ ਭੈਣ ਹੁੰਦੀ ਆ। ਨਹੀਂ, ਕੀ ਹੁੰਦਾ ਉਹਦਾ ਨਾਂ?
ਮਾੜੀ ਜਿਹੀ ਖਾ ਲਓ। ਯਾ ਲਓ,
ਉਦੋਂ ਜਾ ਕੇ ਬਾਹਰ ਹੱਥ ਵੀ ਨਹੀਂ ਮੈਂ ਅੱਜ ਇਹਦਾ ਹੱਥ ਨਹੀਂ ਨਾ।
ਆ ਗਏ
ਉਹਨੂੰ ਆਇਆ ਲੱਗਦਾ ਮਾਨੂੰ ਰੰਗਾ ਹੀ ਨਹੀਂ ਹੁਆ।
ਚੱਲ ਆਇਆ ਤਾਂ ਬੇਟਾ
ਹੁਸਨੇ।
ਨਹੀਂ ਆਏ ਜੇ ਹੋਰ ਇਹਦਾ।
ਤਾਂ ਹੀ ਬੈਠਾ ਅੰਦਰ, ਨਹੀਂ ਤਾਂ।
ਨਹੀਂ, ਮੋਟਰਸਾਈਕਲ ਤੇ ਆਇਆ।
ਲਓ ਜੀ,
ਤੰਗ ਕਰਦੇ ਆ ਮੰਮੀ, ਲੜਦੇ ਬੜਾ, ਦੁਖੀ ਬੜਾ ਕਰਦੇ,
ਹੈਂ, ਸਾਰੇ ਸਾਰੇ ਜਵਾਕ ਐਂ ਕਰਦੇ ਆਪ ਫੇਰ ਆ ਨਿੱਕੇ ਨੂੰ ਪੱਟ
ਸਾਰੇ ਜਵਾਕ ਆਈ ਨੇ। ਆਹ ਥੱਪੜ ਖਾ ਕੇ
ਮਨ ਖਿੱਚ ਜਾਂਦਾ ਫਿਰ।
ਕਿਹੜਾ ਜਾਂਦਾ।
ਲੱਤਾਂ ਮਾਰ ਕੇ ਨਹੀਂ ਕਰਦਾ ਆ ਜਾਂਦਾ।
ਲੈ
ਹਾਂ।
ਲੈ।
ਵਧੀਆ ਵਧੀਆ।
ਚੱਲ ਲਓ ਜੀ, ਲਓ ਜੀ,
ਵਿੱਚ ਵੀ ਨਿਗਾਹ ਉਹਦੀ ਲਫਾਫੇ ਤੇ ਦੇਖੀ।
ਲਓ ਜੀ, ਆ ਲਓ ਜੀ,
ਕਾਲ ਵਾਲੇ ਨੇ ਕਿਹਾ thank you ਭੂਆ ਜੀ।
ਲਓ ਜੀ,
ਕਹਿ thank you ਸੁਣਾ, thank you ਭੂਆ ਜੀ।
ਆ ਲਓ ਜੀ। ਠੀਕ ਹੈ ਜੀ। ਉਹ ਉਧਰ ਹੈਲੋ ਕਰ ਦੇ, ਹੈਲੋ। ਹੱਥ ਨਹੀਂ ਵਿਹਲਾ ਕੋਈ ਤੁਹਾਡਾ। ਲਾ ਦੇ ਹੈੱਡਫੋਨ, ਪੀ ਲਾ ਚਾਹ। ਚਾਹ ਪੀ ਲਓ ਜੀ ਤੁਸੀਂ ਵੀ। ਤੇ ਅੱਜ ਅਗਲਾ ਦਿਨ ਹੋ ਗਿਆ ਜੀ। ਕੱਲ ਆਪਾਂ ਰੱਖੜੀ ਬੰਨ੍ਹਿਆ ਸੀ ਸੰਡੇ ਵਾਲੇ ਦਿਨ, ਤੇ ਇੱਕ ਦਿਨ ਆਪਾਂ ਪਹਿਲਾਂ ਹੀ ਰੱਖੜੀ ਮਨਾ ਲਈ ਹੈਗੀ। ਤੇ ਕੱਲ ਆਪਾਂ ਗਏ ਸੀ, ਪਹਿਲਾਂ ਪਿੰਡ ਗਏ, ਫਿਰ ਅਸੀਂ ਭੂਆ ਕੋਲੇ ਗਏ ਸੀਗੇ ਤੇ ਉੱਥੇ ਸਾਨੂੰ ਬਹੁਤ ਟਾਈਮ ਲੱਗ ਗਿਆ, ਪਰ ਉੱਥੇ ਰੱਖੜੀ ਬੰਨ੍ਹਣ ਦੇ ਆਪਾਂ ਵੀਡੀਓ ਨਹੀਂ ਬਣਾਈ, ਕਿਉਂਕਿ ਕੋਈ ਤਾਂ ਚਾਹੁੰਦਾ ਹੁੰਦਾ ਜੀ ਸਾਡੀ ਵੀਡੀਓ ਬਣਾ ਲਓ, ਕਈ ਨਹੀਂ ਬਣਾਉਂਦੇ। ਫਿਰ ਕੱਟ ਵੱਢ ਕਰਨ ਨਾਲੋਂ ਆਪਾਂ ਵੀਡੀਓ ਨਹੀਂ ਬਣਾਈ ਹੈਗੀ। ਉਸ ਤੋਂ ਬਾਅਦ ਆਪਾਂ ਉਸ ਤੋਂ ਬਾਅਦ ਜੀ ਆਪਾਂ ਬਾਜ਼ਾਰ ਜਾਣਾ ਸੀਗਾ ਤੇ ਉਹਨਾਂ ਦੇ ਨਾਲ ਆਪਾਂ ਬਾਜ਼ਾਰ ਗਏ ਸੀ ਤੇ ਕੁਛ ਸਮਾਨ ਜਿਹਾ ਲੈ ਕੇ ਆਉਣਾ ਸੀ। ਆਉਂਦਿਆਂ ਨੂੰ ਸਾਨੂੰ ਬਹੁਤ ਲੇਟ ਹੋ ਗਿਆ, ਅੱਠ ਵੱਜ ਗਏ। ਅੱਠ ਵਜੇ ਆਪਾਂ ਘਰੇ ਆਏ ਹਾਂ। ਕੁਛ ਤੁਹਾਨੂੰ ਦੱਸਿਆ ਸੀ ਆਪਾਂ ਕਸਟਮਰ ਦੇ ਕੱਪੜੇ ਫੜਾਉਣੇ ਨੇ, ਉਹ ਫੜਾ ਕੇ ਅੱਠ ਵੱਜ ਗਏ ਆਪਾਂ ਨੂੰ ਆ ਕੇ। ਫਿਰ ਮੈਂ ਕੋਈ ਵੀਡੀਓ ਨਹੀਂ ਬਣਾਈ ਕਿਉਂਕਿ ਬਹੁਤ ਟਾਈਮ ਹੋ ਗਿਆ ਸੀਗਾ, ਹਨੇਰਾ ਹੋ ਗਿਆ ਸੀਗਾ, ਮੈਂ ਫਿਰ ਵੀਡੀਓ ਨਹੀਂ ਬਣਾਈ। ਹੁਣ ਆਪਾਂ ਸਵੇਰੇ ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਮੈਂ ਵੀਡੀਓ ਬਣਾਉਣ ਲੱਗੀ ਸੀ ਟਾਹਲੀਆਣਾ ਸਾਹਿਬ ਤੇ, ਪਰ ਉੱਥੇ ਭੀੜ ਬਹੁਤ ਸੀ, ਪਰ ਮੈਨੂੰ ਚੰਗਾ ਵੀ ਨਹੀਂ ਲੱਗਿਆ ਹੈਗਾ ਇਸ ਤਰ੍ਹਾਂ ਮੋਬਾਇਲ ਫੜ ਕੇ ਆਪਾਂ ਵੀਡੀਓ ਬਣਾਈਏ। ਭੀੜ ਵੀ ਬਹੁਤ ਜ਼ਿਆਦਾ ਸੀਗੀ ਕਿਉਂਕਿ ਇੱਕ ਤਾਂ ਅੱਜ ਰੱਖੜੀ ਦਾ ਤਿਉਹਾਰ ਹੈਗਾ ਤੇ ਵਿੱਚ ਹੀ ਕਹੀ ਜਾਂਦੇ ਨੇ ਜੀ ਅੱਜ ਰੱਖੜੀ ਬੰਨਣੀ ਹੈਗੀ, ਵਿੱਚ ਹੀ ਕਹੀ ਜਾਂਦੇ ਨਹੀਂ ਬੰਨਣੀ, ਕੁਛ ਨਹੀਂ ਪਤਾ ਹੈਗਾ ਗਾ। ਤੇ ਉੱਥੇ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਚੰਗਾ ਨਹੀਂ ਲੱਗਦਾ ਹੈਗਾ ਭੀੜ 'ਚ। ਫਿਰ ਮੱਥਾ ਟੇਕਣਾ ਆਪਾਂ ਸਰਧਾ ਨਾਲ ਜਾਣਾ, ਜਾ ਆਇਓ। ਤੇ ਵੈਸੇ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਕਿਸੇ ਦਿਨ, ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ ਜਿੱਦਣ ਇਕੱਠ ਨਾ ਹੋਇਆ। ਤੇ ਹੁਣ ਆਪਣੇ ਘਰ ਦੇ ਕੰਮਕਾਰ ਸਾਰੇ ਖਿਲਰੇ ਪਏ ਨੇ, ਮੈਥੋਂ ਜ਼ਿਆਦਾ ਵੀਡੀਓ ਨਹੀਂ ਬਣੀ ਹੈਗੀ ਗੀ। ਜਿੰਨੀ ਕੁ ਵੀ ਬਣੀ ਹੈ ਜੀ ਤੁਸੀਂ ਉਨੀ ਕੁ ਦੇਖਿਓ, ਪੰਜ ਸੱਤ ਮਿੰਟ ਦੀ ਜਿੰਨੀ ਵੀ ਵੀਡੀਓ ਹੈਗੀ।
ਨਹੀਂ ਉੱਧਰ। ਕੁਛ ਤਾਂ ਚਾਹੇ ਕੰਮ ਹੋਵੇ ਨਾ ਹੋਵੇ ਜੀ, ਘਰੇ ਕੰਮ ਕਰਦੇ ਨਹੀਂ ਥੱਕਦੇ ਹੈਗੇ, ਰਾਹ 'ਚ ਊਈਂ ਆਉਣ ਜਾਣ ਨਾਲ ਹੀ ਬੰਦਾ ਥੱਕ ਜਾਂਦਾ ਗਾ। ਅਤੇ ਕੁਛ ਰੱਖੜੀਆਂ ਵਾਲੀਆਂ ਦੇ ਜਿਨ੍ਹਾਂ ਦੇ ਕੱਪੜੇ ਪਏ ਸੀ, ਉਹਨਾਂ ਦੇ ਮੈਨੂੰ ਫੋਨ ਆਈ ਜਾਂਦੇ ਸੀ ਵੀ ਛੇਤੀ ਕਰੋ, ਛੇਤੀ ਕਰੋ ਸਾਡਾ। ਅਤੇ ਚਲੋ ਇੱਕ ਦਿਨ ਆਪਾਂ ਪਹਿਲਾਂ ਹੀ ਰੱਖੜੀਆਂ ਬੰਨ੍ਹ ਆਏ ਅਤੇ ਹੁਣ ਅੱਜ ਆਪਾਂ ਟੈਨਸ਼ਨ ਫਰੀ ਹੋ ਕੇ ਆਪਦੇ ਕੰਮ ਕਰਾਂਗੇ। ਅੱਜ ਦੇਖਦੇ ਹਾਂ ਆਪਾਂ ਕੋਈ ਸਟਿਚਿੰਗ ਦੀ ਵੀਡੀਓ ਬਣਾਵਾਂਗੇ ਤੁਹਾਡੇ ਵਾਸਤੇ। ਅੱਜ ਜਿੰਨਾ ਵੀ ਛੋਟਾ ਮੋਟਾ ਵਲੋਗ ਬਣਿਆ ਉਹਨਾਂ ਕੀ ਇੰਜੋਏ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।